ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਮੈਂ ਤੁਹਾਡਾ ਆਪਣੇ ਪੰਜਾਬ ਚੈਨਲ ਤੇ ਸਵਾਗਤ ਕਰਦਾ ਹਾਂ। ਸੋ ਅੱਜ ਦਾ ਆਪਣਾ ਵਿਸ਼ਾ ਹੈ ਜੀ, ਸੋ ਤੁਹਾਨੂੰ ਸਭ ਨੂੰ ਪਤਾ ਲੱਗ ਹੀ ਗਿਆ ਹੋਣਾ ਹੈ, ਜਿਹੜੀ ਆਪਣੀ ਕਣਕ ਦਾ ਨਵਾਂ ਬੀਜ ਆਇਆ ਹੈ P B W ਅੱਠ ਸੌ ਬਹੱਤਰ। ਸੋ ਇਹ ਬਹੁਤ ਹੀ ਚਰਚਾ ਦਾ ਜ਼ਿਆਦਾ ਵਿਸ਼ਾ ਬਣਿਆ ਹੋਇਆ ਹੈ। ਸੋ ਆਓ ਤੁਹਾਨੂੰ ਆਪਾਂ ਇਸ ਬਾਰੇ ਜਾਣਕਾਰੀ ਦਿੰਦੇ ਹਾਂ। ਸੋ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ, ਤੁਹਾਡਾ ਕੀਮਤੀ ਸਮਾਂ ਬਹੁਤਾ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਇਸ ਦੀ ਜਾਣਕਾਰੀ ਦਿੰਦੇ ਹਾਂ। ਸੋ ਸਭ ਜਿਹੜੀ ਹੈਗੀ ਹੈ P B W ਅੱਠ ਸੌ ਬਹੱਤਰ ਵੈਰਾਈਟੀ ਕਣਕ ਦੀ, ਇਹ ਬਹੁਤ ਹੀ ਵੱਲੋਂ ਚੰਗਾ ਝਾੜ ਦੇ ਨਾਲ ਇੱਕ ਵੈਰਾਈਟੀ ਹੈ। ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੁਆਰਾ ਵਿਕਸਿਤ ਕੀਤੀ ਗਈ ਇੱਕ ਵੈਰਾਈਟੀ ਹੈ, ਜਿਸ ਦਾ ਔਸਤ ਝਾੜ ਲਗਭਗ ਚੌਵੀ ਕੁਆਂਟਲ, ਸਾਢੇ ਚੌਵੀ ਕੁਆਂਟਲ ਯੂਨੀਵਰਸਿਟੀ ਨੇ ਰਿਕਮੈਂਡ ਕੀਤਾ ਹੈ। ਪਰ ਕਈ ਮੰਨ ਲਓ ਦੁਕਾਨਦਾਰ ਵੀਰ ਜਾਂ ਇਸ ਦਾ ਝਾੜ ਬੱਤੀ ਬੱਤੀ ਕੁਆਂਟਲ, ਤੇਤੀ ਤੇਤੀ ਕੁਆਂਟਲ ਵੀ ਦੇਖਣ ਨੂੰ ਮਿਲਿਆ ਹੈ। ਤੁਹਾਨੂੰ ਪਤਾ ਹੈ ਵੀ ਯੂਨੀਵਰਸਿਟੀ ਤਾਂ ਝਾੜ ਹਮੇਸ਼ਾ ਘੱਟ ਹੀ ਦੱਸਦੀ ਹੁੰਦੀ ਹੈ, ਅਤੇ ਆਪਣੇ ਵੀਰ ਆਪਾਂ ਨੂੰ ਪਤਾ ਹੈ ਵੀ ਮਤਲਬ ਸਹੀ ਢੰਗ ਨਾਲ ਖਾਦਾਂ ਦੀ ਵਰਤੋਂ, ਕਿਉਂਕਿ ਉਹਨਾਂ ਨੇ ਸਾਰਾ ਔਸਤ ਝਾੜ ਕੱਢਣਾ ਹੁੰਦਾ ਹੈ। ਕਈ ਇਲਾਕੇ 'ਚ ਵੱਧ ਨਿਕਲਦੀ, ਕਈਆਂ 'ਚ ਘੱਟ ਨਿਕਲਦੀ, ਇਸ ਕਰਕੇ ਉਹ ਔਸਤ ਝਾੜ ਹੁੰਦਾ ਹੈ। ਅਤੇ ਉਹ ਬੱਤੀ ਕੁਆਂਟਲ 'ਤੇ, ਤੇਤੀ ਤੇਤੀ ਕੁਆਂਟਲ 'ਤੇ ਵੀ ਇਹ ਵੈਰਾਈਟੀ ਪਹੁੰਚ ਚੁੱਕੀ ਹੈ। ਸੋ ਆਓ ਤੁਹਾਨੂੰ ਆਪਾਂ ਹੋਰ ਵੀ ਜਾਣਕਾਰੀ ਦਿੰਦੇ ਹਾਂ ਡੂੰਘਾਈ 'ਚ ਹੀ ਆ ਕੇ ਵੀ ਇਹ ਵੈਰਾਈਟੀ ਪੱਕਣ 'ਤੇ ਕਿੰਨਾ ਸਮਾਂ ਲੈਂਦੀ ਹੈ, ਕਿੰਨੀ ਇਹਦੇ 'ਚ ਆਪਾਂ ਨੂੰ ਖਾਦਾਂ ਦੀ ਵਰਤੋਂ ਕਰਨੀ ਹੈ, ਕਿੰਨਾ ਬੀਜ ਪਾਉਣਾ, ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ। ਸੋ ਜਿਹੜੀ ਇਹ ਆਪਣੀ ਵੈਰਾਈਟੀ ਹੈ, ਇਹ ਮੰਨ ਲਓ P B W ਅੱਠ ਸੌ ਬਹੱਤਰ, ਇਹ ਪੱਕਣ ਦੇ ਵਿੱਚ ਇੱਕ ਸੌ ਬਵੰਜਾ ਦਿਨਾਂ ਦਾ ਸਮਾਂ ਲੈਂਦੀ ਹੈ ਜੀ। ਹੁਣ ਇਹ ਪੂਰੀ ਇੱਕ ਸੌ ਬਵੰਜਾ ਦਿਨ ਪੂਰੇ ਪੱਕੇ ਨਹੀਂ ਹੁੰਦੇ, ਮੌਸਮ ਦੇ ਹਿਸਾਬ ਨਾਲ ਜਾਂ ਮੰਨ ਲਓ ਦੇਖ ਰੇਖ ਦੇ ਹਿਸਾਬ ਨਾਲ, ਪਾਣੀ ਦੇ ਹਿਸਾਬ ਨਾਲ, ਖਾਦਾਂ ਦੇ ਹਿਸਾਬ ਨਾਲ ਇਹ ਅੱਗੇ ਪਿੱਛੇ ਹੋ ਸਕਦੇ। ਮੈਂ ਇਹ ਨਹੀਂ ਕਹਿੰਦਾ ਵੀ ਇੱਕ ਸੌ ਬਵੰਜਾ ਦਿਨ ਜਾ ਕੇ ਪੂਰੇ ਆਪਦੇ ਕੰਬਾਈਨ ਵਾੜ ਦਿਓ, ਇਸ ਤਰ੍ਹਾਂ ਨਹੀਂ ਹੁੰਦਾ ਗਾ। ਇਹ ਸਾਰੀਆਂ ਵੈਰਾਈਟੀਆਂ ਜੀ ਸੇਮ ਮੰਨ ਲਓ ਕੰਡੀਸ਼ਨ ਇਹ ਲਾਗੂ ਹੁੰਦੀ ਹੈ। ਅਤੇ ਇਹ ਜਿਵੇਂ ਕਿ ਆਪਣੀ ਅੱਠ ਸੌ ਛੱਬੀ ਸੀਗੀ ਅਤੇ ਅੱਠ ਸੌ ਛਿਹੱਤਰ ਸੀ, ਉਹਨਾਂ ਨਾਲੋਂ ਇਹਦਾ ਝਾੜ ਕਾਫੀ ਮੰਨ ਲਓ ਵੱਧ ਦੱਸਿਆ ਗਿਆ ਹੈ। ਇਹ ਹਮੇਸ਼ਾ ਇਨਪੁਟ ਹਾਲਾਤਾਂ ਲਈ, ਉੱਚ ਇਨਪੁਟ ਹਾਲਾਤਾਂ ਵਿੱਚ ਮੰਨ ਲਓ ਅਗੇਤੀ ਬਿਜਾਈ ਦੇ ਲਈ ਮੰਨ ਲਓ ਬਹੁਤ ਹੀ ਵਧੀਆ ਕਿਸਮ ਹੈ ਇੱਕ। ਅਤੇ ਇਹਦਾ ਜਿਹੜਾ ਹੁੰਦਾ ਕੱਦ, ਉਹ ਲਗਭਗ ਮੰਨ ਲਓ ਦੱਸਿਆ ਗਿਆ ਹੈ ਸੌ ਸੈਂਟੀਮੀਟਰ, ਸੌ ਸੈਂਟੀਮੀਟਰ ਦਾ ਕੱਦ ਦੱਸਿਆ ਗਿਆ ਜੀ। ਇਸ ਨਾਲ ਮੰਨ ਲਓ ਡਿੱਗਣ ਦਾ ਖਤਰਾ ਬਹੁਤ ਇਹਨੂੰ ਘੱਟ ਹੋ ਜਾਂਦਾ ਹੈ, ਮਤਲਬ ਡਿੱਗਦੀ ਨਹੀਂ ਗੀ। ਕਿਸੇ ਵੇਲੇ ਪਾਣੀ ਲੱਗਾ ਹੋਵੇ, ਹਵਾ ਚੱਲਦੀ ਹੋਵੇ ਤਾਂ ਮੰਨ ਲਓ ਇਹ ਸਹਾਰਾ ਲੈਂਦੀ। ਕੱਦ ਇਹਦਾ ਸੌ ਸੈਂਟੀਮੀਟਰ ਹੈ। ਅਤੇ ਜੇ ਆਪਾਂ ਇਹਦੇ 'ਚ ਦੱਸੀਏ ਬਿਮਾਰੀਆਂ ਵੀ ਕਿਹੜੀ ਬਿਮਾਰੀਆਂ ਰੋਕ ਸਕਦੀ ਏ, ਅਤੇ ਇਹਦੇ ਵਿੱਚ ਜਿਹੜੀ ਮੰਨ ਲਓ ਜਿਹੜੀ ਪੀਲੀ ਕੁੰਗੀ ਏ ਅਤੇ ਭੂਰੀ ਕੁੰਗੀ, ਜਿਹਨੂੰ ਆਪਾਂ ਯੈਲੋ ਰਸਟ ਅਤੇ ਬਰਾਊਨ ਰਸਟ ਕਹਿੰਦੇ ਹਾਂ, ਉਹਦੀ ਜਿਹੜੀ ਮੰਨ ਲਓ ਰੋਕਣ ਦੀ ਸਮਰੱਥਾ ਹੈ ਇਹਦੇ 'ਚ ਘੱਟ ਏ। ਉਹ ਅੱਜ ਕੱਲ੍ਹ ਜਿਹੜੀ ਵੈਰਾਈਟੀ ਆ ਰਹੀ ਹੈ ਉਹਦੇ 'ਚ ਘੱਟ ਹੁੰਦੀਆਂ ਹੈ। ਜਿਹੜੀ ਪਹਿਲਾਂ ਸੀ ਮਤਲਬ ਵੈਰਾਈਟੀਆਂ, ਉਹਨਾਂ 'ਚ ਚੰਗੀ ਸੀ ਗੁਣਵੱਤਾ ਵੀ ਇਹ ਉਹਨੂੰ ਰੋਕ ਸਕਣ ਇਹ ਬਿਮਾਰੀਆਂ ਨੂੰ। ਅਤੇ ਚਲੋ ਵੈਸੇ ਦਰਮਿਆਨੀ ਹੈ, ਮਤਲਬ ਘੱਟ ਨਹੀਂ ਕਹਿ ਸਕਦੇ, ਦਰਮਿਆਨੀ ਹੈ, ਪਰ ਮਤਲਬ ਫਿਰ ਵੀ ਠੀਕ ਹੈ, ਆਪਦੇ ਹਿਸਾਬ ਨਾਲ ਜਿੰਨਾ ਕੁ ਉਹਨੇ ਕਰਨਾ ਉਨਾ ਕਰੇਗੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਦਾਣਿਆਂ ਦੀ ਗੁਣਵੱਤਾ ਦੀ। ਇਹਦੇ ਜਿਹੜੇ ਦਾਣੇ ਨੇ ਉਹ ਆਪਣੇ ਇੱਕ ਹਜ਼ਾਰ ਦਾਣਿਆਂ ਦਾ ਵਜਨ ਅਠਤਾਲੀ ਗ੍ਰਾਮ ਪਾਇਆ ਗਿਆ ਜੀ। ਅਠਤਾਲੀ ਗ੍ਰਾਮ, ਇੱਕ ਹਜ਼ਾਰ ਦਾਣਿਆਂ ਦੇ ਵਜਨ ਅਠਤਾਲੀ ਗ੍ਰਾਮ ਪਾਇਆ ਗਿਆ ਹੈ ਅਤੇ ਇਹ ਮੰਡੀਕਰਨ ਵਿੱਚ ਵੀ ਮਦਦ ਕਰਦਾ ਹੈ।
ਹੁਣ ਆਪਾਂ ਗੱਲ ਕਰਦੇ ਹਾਂ ਕਿਹੜੇ ਪੌਸ਼ਟਿਕ ਤੱਤ ਨੇ ਇਹਦੇ ਵਿੱਚ। ਹੈਗਾ ਜੀ ਆਇਰਨ ਹੈ ਜਿਹੜਾ, ਉਹ ਲਗਭਗ ਬਿਆਲੀ ਪੀ ਪੀ ਐਮ ਹੈ ਅਤੇ ਜਿਹੜਾ ਜ਼ਿੰਕ ਹੈ ਉਹ ਹੈਗਾ ਇਕਤਾਲੀ ਪੀ ਪੀ ਐਮ, ਅਤੇ ਇਹਦੇ ਵਿੱਚ ਮਾਈਕਰੋ ਨਿਊਟਰਨ ਦੀ ਮਾਤਰਾ ਜ਼ਿਆਦਾ ਹੈ। ਇਸ ਨਾਲ ਮੰਨ ਲਓ ਇਹਦੀ ਪੌਸ਼ਟਿਕ ਗੁਣਵੱਤਾ ਚੰਗੀ ਹੈ, ਵਧੀਆ ਹੈ। ਅਤੇ ਇਹਦੀ ਜਿਹੜੀ ਆਪਣੀ ਰੋਟੀ ਬਣਾਉਣ ਦੀ ਮੰਨ ਲਓ ਸਮਰੱਥਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਰੋਟੀ ਇਹਦੀ ਕਿਸ ਤਰ੍ਹਾਂ ਬਣੇਗੀ, ਸੋ ਉਹਦੇ ਵਿੱਚ ਇਹਦਾ ਸਕੋਰ ਹੈ ਜੀ ਦਸ ਦੇ ਵਿੱਚੋਂ ਅੱਠ, ਮੰਨ ਲਓ ਚੰਗੀ ਏ, ਦਸਾਂ ਵਿੱਚੋਂ ਅੱਠ ਮੰਨ ਲਓ ਸਕੋਰ ਮਿਲਿਆ ਹੋਇਆ, ਮਤਲਬ ਬਹੁਤ ਵਧੀਆ ਆਪਾਂ ਕਹਿ ਸਕਦੇ ਹਾਂ ਵੀ ਚੰਗੀ ਏ, ਰੋਟੀ ਬਣਾਉਣ ਦੇ ਹੱਕ ਦੇ ਵਿੱਚ ਵੈਰਾਈਟੀ ਬਹੁਤ ਵਧੀਆ। ਅਤੇ ਇਹਦੇ ਮੰਨ ਲਓ ਇਸ ਕਿਸਮ ਨਾਲ ਕਿਸਾਨਾਂ ਦਾ ਮੰਨ ਲਓ ਬਹੁਤ ਫਾਇਦਾ, ਮੰਨ ਲਓ ਆਮਦਨ ਵਧੇਗੀ ਤਾਂ ਆਪੇ ਮੰਨ ਲਓ ਫਾਇਦਾ ਕਿਸਾਨਾਂ ਦਾ। ਜੇ ਉਹਨਾਂ ਦੀ ਆਮਦਨ ਵਧੇਗੀ ਤਾਂ ਆਪਾਂ ਮੰਨ ਲਓ ਦੇਸ਼ ਦਾ ਕਿਸਾਨ ਅੱਗੇ ਜਾਊਗਾ ਤਾਂ ਆਪਾਂ ਆਟੋਮੈਟਿਕ ਅੱਗੇ ਜਾਵਾਂਗੇ। ਅਤੇ ਹੁਣ ਤੁਹਾਨੂੰ ਮੈਂ ਇਹਦੇ ਬਾਰੇ ਇੱਕ ਹੋਰ ਜਾਣਕਾਰੀ ਦਿੰਦਾ ਵਾਂ, ਇਹਦੇ ਵਿੱਚ ਕਿੰਨਾ ਬੀਜ ਪੈਣਾ ਹੈ ਅਤੇ ਕਿੰਨੀ ਮੰਨ ਲਓ ਖਾਦਾਂ ਦੀ ਵਰਤੋਂ, ਸਭ ਕੁਛ ਤੁਹਾਡੇ ਬਾਰੇ ਦੱਸਦਾ। ਸੋ ਇਹਦਾ ਜਿਹੜਾ ਬੀਜ ਦੱਸਿਆ ਗਿਆ ਜੀ, ਉਹ ਦੱਸਿਆ ਗਿਆ ਵੀ ਚਾਲੀ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ, ਚਾਲੀ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜਮਾਂ ਸਾਫ਼, ਮੰਨ ਲਓ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਪੈਲੀ ਵਾਹ ਕੇ ਉਹਨੂੰ ਮੰਨ ਲਓ ਸੁਹਾਗਾ ਮਾਰ ਕੇ ਅਤੇ ਜਿਹੜੀ ਆਪਾਂ ਡਰਿੱਲ ਨਾਲ ਬਿਜਾਈ ਕਰਦੇ ਹਾਂ, ਜਿਹੜੀ ਆਪਣੀ ਕਣਕ ਬੀਜਣ ਵਾਲੀ ਮਸ਼ੀਨ ਹੁੰਦੀ ਸੀ, ਸਿੱਧੀ ਭਾਸ਼ਾ 'ਚ ਆਪਾਂ ਗੱਲ ਕਰੀਏ ਤਾਂ ਉਹਦੇ ਨਾਲ ਚਾਲੀ ਕਿੱਲੋ ਇਹਦਾ ਬੀਜ ਮੰਨ ਲਓ ਦੱਸਿਆ ਗਿਆ। ਜੇ ਆਪਾਂ ਸੁਪਰ ਸੀਡਰ ਨਾਲ, ਹੈਪੀ ਸੀਡਰ ਨਾਲ ਜਾਂ ਕਿਸੇ ਹੋਰ ਢੰਗ ਨਾਲ ਬੀਜਦੇ ਹਾਂ ਤਾਂ ਉਹ ਉੱਤੇ ਥੱਲੇ ਵੀ ਹੋ ਸਕਦਾ ਹੈ, ਉਹਦੇ 'ਚ ਵਾਧੂ ਵੀ ਪੈ ਸਕਦਾ ਹੈ, ਘੱਟ ਵੀ ਪੈ ਸਕਦਾ ਉਹ ਉੱਤੇ ਵੀ ਹੋ ਸਕਦਾ, ਕਿਉਂਕਿ ਆਪਾਂ ਨੂੰ ਪਤਾ ਸੁਪਰ ਸੀਡਰ ਦਾ ਬੀਜ ਹਮੇਸ਼ਾ ਵੱਧ ਹੀ ਪੈਂਦਾ ਜਮਾਂ। ਮੰਨ ਲਓ ਮੰਨ ਲਓ ਜਿਹੜਾ ਰਿਕਮੈਂਡ ਕੀਤਾ ਗਿਆ ਚਾਲੀ ਕਿੱਲੋ ਬਹੁਤ ਇਹਦੇ ਵਾਸਤੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦੇ ਵਿੱਚ ਜਿਹੜੀ ਹੈਗੀ ਆ ਯੂਰੀਆ, ਉਹ ਆਪਣੀ ਦੱਸੀ ਗਈ ਏ ਦੋ ਬੋਰੀਆਂ, ਦੋ ਮਤਲਬ ਏਕੜ, ਵੈਸੇ ਤਾਂ ਦੋ ਨਾਲ ਆਪਣਾ ਨਹੀਂ ਵੀ ਸਰਦਾ, ਮਤਲਬ ਵੈਸੇ ਦੋ ਬੋਰੀਆਂ ਬਹੁਤ ਵੈਸੇ ਦੱਸੀਆਂ ਗਈਆਂ ਨੇ। ਅਤੇ ਹੁਣ ਜਿਹੜੀ ਡੀ ਏ ਪੀ ਆ ਉਹ ਪੱਚੀ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਇਹਦੇ ਨਾਲ ਪਾਉਣੀ ਹੈ ਅਤੇ ਪੱਚੀ ਕਿੱਲੋ ਪਹਿਲੇ ਪਾਣੀ ਦੇ ਨਾਲ ਦੱਸਿਆ ਗਿਆ ਵੀ ਆਪਾਂ ਪਾਉਣੇ ਆ ਵੀ ਪੰਜਾਹ ਕਿੱਲੋ ਦਾ ਮੰਨ ਲਓ ਗੱਟਾ ਪਾਉਣੇ ਹੁੰਦੇ ਆ ਆਪਾਂ ਜਦੋਂ ਮਤਲਬ ਬਿਜਾਈ ਕਰਦੇ ਆ, ਉਦੋਂ ਆਪਾਂ ਪੰਜਾਹ ਦਾ ਕਿੱਲੋ ਪਾ ਦੇਣਾ। ਇਹ ਮਤਲਬ ਕਹਿ ਰਹੇ ਨੇ ਵੀ ਪੱਚੀ ਕਿੱਲੋ ਪਹਿਲਾਂ ਪਾ ਦੋਵੇ ਅਤੇ ਪੱਚੀ ਕਿੱਲੋ ਬਾਅਦ 'ਚ ਪਾ ਦੇਵੇ। ਅਤੇ ਜਿਹੜਾ ਆਪਣਾ ਪੋਟਾਸ਼ ਜੀ, ਜਿਹਨੂੰ ਆਪਾਂ ਐਮ ਓ ਪੀ ਕਹਿੰਦੇ ਆ, ਉਹ ਦੱਸਿਆ ਗਿਆ ਜੀ ਪੰਦਰਾਂ ਕਿੱਲੋ ਇੱਕ ਏਕੜ ਦੇ ਹਿਸਾਬ ਨਾਲ। ਅਤੇ ਇਹਦੇ ਜਿਹੜਾ ਬੀਜਣ ਦਾ ਮੰਨ ਲਓ ਲੈ ਕੇ ਅਤੇ ਮੰਨ ਲਓ ਵੱਢਣ ਦਾ ਸਮਾਂ ਤਾਂ ਮੈਂ ਦੱਸ ਹੀ ਦਿੱਤਾ ਪਹਿਲਾਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦੇ ਵਿੱਚ ਹੋਰ ਜਿਹੜੇ ਹੈਗੇ ਨੇ, ਜਿਵੇਂ ਕਿ ਇਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਆਪਾਂ ਜਿਹੜੀ ਆਪਣੀ ਨਦੀਨਾਂ ਵਾਲੀ ਸਪਰੇਅ ਹੁੰਦੀ ਉਹ ਤਾਂ ਹੋਊਗੀ, ਉਹ ਤਾਂ ਸਾਰਿਆਂ 'ਚ ਹੀ ਹੁੰਦੀ ਹੈ। ਅਤੇ ਇਹ ਇੱਕ ਬਹੁਤ ਮੰਨ ਲਓ ਚੰਗੀ ਵੈਰਾਈਟੀ ਕਿਸਾਨਾਂ ਦੇ ਹੱਕ ਵਿੱਚ। ਸੋ ਇਹ ਸੀ ਆਪਣੀ ਮੰਨ ਲਓ P B W ਅੱਠ ਸੌ ਬਹੱਤਰ, ਬਹੁਤ ਚੰਗੀ ਵੈਰਾਈਟੀ ਹੈ। ਸੋ ਕਿਸਾਨ ਭਰਾਵੋ, ਇਹਦਾ ਬਹੁਤ ਜਗ੍ਹਾ ਮੰਨ ਲਓ ਬੀਜ ਆਪਾਂ ਨੂੰ ਮਿਲ ਰਿਹਾ ਹੈ। ਮੰਨ ਲਓ ਯੂਨੀਵਰਸਿਟੀ ਨੇ ਇਸ ਵਾਰ ਪਹਿਲਾਂ ਬੀਜ ਦੀ ਮੰਨ ਲਓ ਚੰਗੀ ਕਰਕੇ ਬੀਜ ਵਾਹਵਾ ਸਾਰਾ ਬਣਾ ਕੇ ਫਿਰ ਆਪਣੇ ਤੱਕ ਪਹੁੰਚਾਇਆ। ਪਹਿਲਾਂ ਕੀ ਹੁੰਦਾ ਸੀ, ਬੀਜ ਥੋੜ੍ਹਾ ਥੋੜ੍ਹਾ ਬਣਾਉਂਦੇ ਸੀਗੇ, ਆਪਾਂ ਨੂੰ ਦੋ ਦੋ ਕਿਲੋ, ਪੰਜ ਪੰਜ ਕਿਲੋ ਬੀਜ ਦੇ ਦੇਣਾ, ਉਦੋਂ ਆਪਾਂ ਵੱਧ ਗਏ। ਇਸ ਹੁਣ ਆਪਾਂ ਨੂੰ ਬਹੁਤ ਸਾਰਾ ਬੀਜ ਦਾ ਆਪਾਂ ਨੂੰ ਗੱਟਾ ਲਗਭਗ ਮਿਲ ਜੂਗਾ। ਉਸ ਤੋਂ ਬਾਅਦ ਇਸ ਤਰ੍ਹਾਂ ਤੁਸੀਂ ਇੱਕ ਗੱਟਾ ਬੀਜ ਲਿਆਓ, ਆਪਦਾ ਬੀਜ ਬਣਾਓ ਘਰ ਦਾ, ਫਿਰ ਉਹਨੂੰ ਰੱਖੋ, ਗਾਂਹ ਤੋਂ ਇਸ ਤਰ੍ਹਾਂ ਵੱਲ ਵਧਾਓ ਅਤੇ ਫਿਰ ਆਪਾਂ ਹੀ ਤਾਂ ਹੀ ਇਸ ਤਰ੍ਹਾਂ ਆਪਣੀ ਆਮਦਨ ਵਧੂਗੀ। ਜੇ ਆਪਾਂ ਇਸ ਸਾਲ ਨਵਾਂ ਬੀਜ ਲਿਆਵਾਂਗੇ, ਉਹਦੇ ਨਾਲ ਆਪਾਂ ਨੂੰ ਪਤਾ ਵੀ ਆਪਣਾ ਖਰਚਾ ਵੀ ਵੱਧ ਹੁੰਦਾ ਹੈ। ਅਤੇ ਬਾਕੀ ਇਹੀ ਕਣਕਾਂ ਹੁੰਦੀਆਂ ਨੇ। ਜੇ ਆਪਣਾ ਖੇਤ ਜਮਾਂ ਸਾਫ਼ ਹੈ, ਕੋਈ ਬਿਮਾਰੀ ਨਹੀਂ ਆਈ, ਇੱਕ ਸਾਰ ਸਾਰਾ ਮੰਨ ਲਓ ਚਾ ਕਣਕ ਖੜ੍ਹੀ ਹੈ, ਸੋ ਆਪਣਾ ਘਰ ਦਾ ਬੀਜ ਰੱਖੋ, ਉਹਦੇ ਵਰਗੀ ਰੀਸ ਨਹੀਂ ਹੁੰਦੀ ਹੈਗੀ। ਸੋ ਇਹ ਸੀ ਆਪਣੀ ਅੱਜ ਦੀ ਜਾਣਕਾਰੀ P B W ਅੱਠ ਸੌ ਬਹੱਤਰ ਦੇ ਬਾਰੇ। ਹੁਣ ਆਪਾਂ।